ਜੀ ਗੁੱਡ ਮਾਰਨਿੰਗ ਗਾਇਸ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਪ ਸੋ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਅੱਜ ਦੇ ਬਲੌਗ ਦੇ ਵਿੱਚ। ਅੱਜ ਹੈਗਾ ਸੰਡੇ ਤੇ ਸੰਡੇ ਨੂੰ ਸੀਗੇ ਆਪਾਂ ਘਰੇ। ਸੋਚਿਆ ਸੀਗਾ ਕਿਸੇ ਰਿਸ਼ਤੇਦਾਰੀ 'ਚ ਜਾ ਆਵਾਂਗੇ, ਜਿਹੜੇ ਬਾਹਲੇ ਹੀ ਆਪਾਂ ਨੂੰ ਉਲਾਂਭੇ ਦਿੰਦੇ ਆ ਵੀ ਤੁਸੀਂ ਆਉਂਦੇ ਨਹੀਂ, ਆਉਂਦੇ ਨਹੀਂ, ਆਉਂਦੇ ਨਹੀਂ, ਖਾਸ ਕਰਕੇ ਮੇਰੀ ਪੇਕਾ ਫੈਮਿਲੀ ਤੇ ਮੇਰੀ ਮਾਸੀ ਵਰਗੇ। ਤੇ ਆਪਾਂ ਹੁਣ ਸਿਰ ਵਗੈਰਾ ਧੋ ਲਿਆ, ਠੀਕ ਹੈ। ਚਲੋ ਐਵੇਂ ਸੀਗਾ ਵੀ ਸੰਡੇ ਹੁੰਦਾ, ਮਸਾਂ ਘਰੇ ਆਪਾਂ ਨੂੰ ਛੁੱਟੀ ਮਿਲਦੀ ਆ। ਆਪਾਂ ਸੋਚਿਆ ਸੀ ਦੁਪਹਿਰ ਤੋਂ ਬਾਹਰ ਚੱਲਾਂਗੇ ਤੇ ਜੁਝਾਰ ਆਪਣੀ ਦਾਦੀ ਨਾਲ ਖੇਡਦਾ ਫਿਰਦਾ ਬਾਹਰ ਸੜਕ ਤੇ, ਤੇ ਆਪਾਂ ਨਿਬੇੜ ਲਈਏ ਘਰ ਕੰਮਕਾਰ, ਰੂਮ ਵਗੈਰਾ ਦੀ ਸਫਾਈ ਕਰ ਲਈਏ ਹੈ ਨਾ, ਮੰਮੀ ਨਾਲ ਥੋੜ੍ਹਾ ਬਹੁਤ ਕੰਮ ਕਰਵਾ ਦਿੰਦੇ ਹਾਂ। ਫਿਰ ਹੁੰਦੇ ਆਪਾਂ ਰੈਡੀ ਤੇ ਰਿੱਕੀ ਵੀ ਆ ਜਾਣਗੇ ਖੇਡ ਕੇ, ਫਿਰ ਤਿਆਰ ਹੋ ਕੇ ਚੱਲਾਂਗੇ ਆਪਾਂ। ਮਿਲਦੇ ਹਾਂ। ਹਾਂ, ਉਹ ਫਿਰਦਾ ਦੇਖ ਲਓ। ਵਿਚਾਲੇ ਖੜਾ ਸੜਕ ਦੇ, ਲੈ ਸੜਕਾਂ ਤੇ ਐ ਫਿਰਦੇ ਜਿਵੇਂ ਪਿਓ ਦਾ ਰਾਜ ਹੁੰਦਾ ਹੈ। ਡਰਾਤਾ ਸੀਗਾ ਚੂਹੇ ਆ ਜਿਹਾ ਟੱਪਾ ਲਾ ਕੇ। ਜੁਝਾਰ ਦੇ ਪਾਪਾ ਉਹਦੀ ਬਣਾ ਰਹੇ ਵੀਡੀਓ।
ਦਾਦੀ।
ਖੜ ਜਾ, ਖੜ ਜਾ, ਖੜ ਜਾ। ਕਿ ਰਿੱਕੀ ਜਾ ਰਿਹਾ ਕ੍ਰਿਕਟ ਖੇਡਣ। ਗੱਡੀ ਬਾਹਰ ਕੱਢ ਲਈ। ਇਹਨਾਂ ਦਾ ਹੈਗਾ ਅੱਜ ਟੂਰਨਾਮੈਂਟ ਫਰਵਾਹੀ। ਨਾਲੇ ਗੱਡੀ ਧਵਾ ਲਿਆਵਾਂਗੇ, ਕਹਿੰਦੇ ਬਹੁਤ ਖਰਾਬ ਹੋਈ ਪਈ।
ਚਿੱਬੜ ਕੀ ਬਾਂਦਰੀ।
ਚੁੰਬੜ ਜਾਓ, ਚੁੰਬੜ ਜਾਓ ਦਾਦਾ ਜੀ ਨੂੰ। ਚੀਕੂ ਚੁੱਪ। ਉਹਨੂੰ ਹੀ ਪਿਆਰ ਕਰੀ ਜਾਂਦਾ, ਉਹਨੂੰ ਹੀ ਪਿਆਰ ਕਰੀ ਜਾਂਦਾ। ਹਾਂ ਲੈ, ਕੱਲੇ ਇਹਦੇ ਨਾਲ ਹੀ ਪਿਆਰ ਕਰੀ ਜਾਂਦਾ, ਆਹੀ ਪ- ਪ- ਪੱਖੀ ਜੀ ਨਾਲ ਬਸ। ਇੰਨੇ ਬੰਦੇ ਬੈਠੇ ਨੇ, ਵੀਰਾ ਬੈਠਾ, ਦਾਦੀ ਬੈਠੀ, ਇਹਨਾਂ ਨੂੰ ਪਿਆਰ ਕਰ ਲੋ ਬਸ। ਪੱਖੀ ਪਤਾ ਨਹੀਂ ਪੱਖੀ ਚੋਂ ਕੀ ਦਿਖਦਾ ਹੈ ਵੀ ਜਵਾਕ, ਬਸ ਜਿਹੜੀ ਚੀਜ਼ ਬੰਨੀ ਪੈ ਜੇ।
ਪੱਖੀ ਜੋ ਇਹਦੇ ਹੱਥ ਨੂੰ।
ਦੇਖੀ ਦੇਖੀ, ਲੈ ਉਹਨੂੰ ਦੇਖ ਕੇ ਖੁਸ਼ ਹੋਈ ਜਾਂਦਾ। ਹਾਂ, ਖੁਸ਼ ਹੋਈ ਜਾਂਦਾ ਉਹਨੂੰ ਦੇਖ ਦੇਖ ਬਸ।
ਲਓ ਬਈ ਗਾਇਜ਼, ਤੇ ਆਪਾਂ ਹੋ ਗਏ ਆ ਰੈਡੀ ਕੰਪਲੀਟ। ਭੱਜ ਭੱਜ ਦੌੜ ਮੱਚੀ ਹੋਈ ਸੀ ਕਿਉਂਕਿ ਮੈਂ ਫੋਨ ਭੁੱਲਿਆ ਸੀ ਉੱਪਰ, ਮੈਨੂੰ ਲੱਗਿਆ ਉੱਪਰ ਆ, ਫਿਰ ਮੈਂ ਕਿਹਾ ਗੱਡੀ 'ਚ ਦੇਖਿਆ, ਠੀਕ ਆ। ਕਾਹਲੀ ਕਾਹਲੀ 'ਚ ਲੇਟ ਹੁੰਦੇ ਹੁੰਦੇ ਘਰੇ ਕੋਈ ਕਲਿੱਪ ਨਹੀਂ ਲੈ ਹੋਈ ਸਾਡੇ ਤੋਂ। ਹੁਣ ਆਪਾਂ ਫਿਰਨੀ ਤੇ ਪਹੁੰਚ ਗਏ, ਹਨਾ ਰਿੱਕੀ? ਫਿਰਨੀ ਤੇ ਪਹੁੰਚ ਗਏ ਤੇ ਆਪਾਂ ਜਾ ਰਹੇ ਹਾਂ ਹੁਣ ਥੰਮਣਗੜ੍ਹ ਪਿੰਡ ਕੁੱਤੀਵਾਲ, ਠੀਕ ਆ, ਜਿੱਥੇ ਹੈਗੀ ਆ ਮੇਰੀ ਮਾਸੀ, ਠੀਕ ਹੈ। ਮੇਰੀ ਮਾਸੀ ਆ, ਬਹੁਤ ਲਾਂਭੇ ਨੇ ਮੇਰੀ ਮਾਸੀ ਦੇ ਵੀ ਤੂੰ ਆਉਂਦੀ ਨਹੀਂ, ਆਉਂਦੀ ਨਹੀਂ, ਆਉਂਦੀ ਨਹੀਂ। ਤਾਂ ਅੱਜ ਉਹਦਾ ਲਾਂਭਾ ਲਾਹ ਕੇ ਆਉਣਾਗਾ, ਠੀਕ ਆ, ਚਾਹੇ ਦੋ ਘੰਟੇ ਸਹੀ, ਚਾਹੇ ਤਿੰਨ ਘੰਟੇ ਸਹੀ, ਜਿੰਨਾ ਵੀ ਟਾਈਮ ਸਾਨੂੰ ਲੱਗਦਾ ਜਾ ਕੇ ਆਉਣਾਗਾ, ਕਿਉਂਕਿ ਵੈਸੇ ਟਾਈਮ ਲੱਗਦਾ ਨਹੀਂ ਹੈਗਾ। ਤੇ ਇਸ ਤੋਂ ਬਾਅਦ ਫਿਰ ਆਪਾਂ ਸੋਚਿਆਗਾ ਵੀ ਡਿੱਖਾਂ ਰਾਤ ਕੱਟਣੀ ਆ ਨਵੀਂ ਨੂੰਹ ਵੱਲ। ਅੱਜ ਸੋਚਿਆ ਨਵੀਂ ਨੂੰਹ ਵੱਲ ਕੱਟਣੀ ਆ ਅੱਜ ਰਾਤ ਸੋਚਿਆਗਾ, ਠੀਕ ਹੈ। ਤੇ ਲੋ ਬਈ ਆਪਾਂ ਨਿਕਲ ਚੁੱਕੇ ਆ ਤਿਆਰ ਸ਼ਿਆਰ ਹੋ ਕੇ, ਪੱਗਾਂ ਬੋਚਵੀਆਂ ਤਾਈਓ ਬੰਨੀਆਂ ਗਈਆਂ ਨੇ, ਗਈਆਂ ਮੁੰਡੇ ਨੇ ਸਹੁਰਿਆਂ ਨੂੰ ਜਾਣਾ ਹੈ।
ਹੋਰ
ਹੈਂ ਚਲੋ ਬਈ ਹੁਣ ਆਪਾਂ ਜਾਣੇ ਆ, ਠੀਕ ਹੈ, ਮਿਲਦੇ ਆ ਤੁਹਾਨੂੰ।
ਮਨਪ੍ਰੀਤ ਲੈ ਰਹੀ ਆ ਆਪਦੇ ਭਤੀਜੇ ਵਾਸਤੇ ਕੁਰਕੁਰੇ ਲੇਜ਼।
ਕੁਰਕੁਰੇ ਲੇਜ਼, ਹਾਂ।
ਆਹੋ, ਫਰੂਟ ਦਾ ਕੀ ਲੈ ਜਾਣੇ, ਪੁੱਠੀ ਆਦਤ ਹੀ ਪਾਓ।
ਫਿਰ ਖਾਂਦੀ ਜਵਾਕ ਕੌਣ ਹੈ ਅੱਜ ਕੱਲ ਦੇ, ਕੀ ਕਰੀਏ?
ਹਾਂ।
ਜਿਹੜੀ ਚੀਜ਼ ਖਾਂਦੇ ਫਿਰ ਉਹੀ ਲੈ ਕੇ ਜਾਈਏ, ਫਰੂਟਾਂ ਬੰਨੀ ਤਾਂ ਮੂੰਹ ਹੀ ਨਹੀਂ ਕਰਦੇ ਜਵਾਕ।
ਹੂੰ।
ਲਿਫਾਫਾ ਇਹ ਨਹੀਂ ਸੀ, ਲਿਫਾਫੇ ਚ ਪਾ ਦਿਓ। ਹਾਂਜੀ
ਚੱਲੀਏ ਜੀ।
ਬਸ ਉਹ ਲਿਆਉਂਦੇ ਆ ਵੀਰਾ, ਇੱਕ ਮੈਂ ਵੀ ਲੈਣਾ।
ਬਸ ਰਹਿਣ ਦੇ।
ਪੌਪਕੌਰਨ ਲੈ ਲਈ, ਪੌਪਕੌਰਨ ਖਾਈ।
ਉਹ ਦੂਜੇ ਹਾਂ, ਉਹ ਲੈ ਲਈ।
ਹਾਂ।
ਸਕੈਨਰ ਮੰਗਾ ਲਾ ਇਹਨਾਂ ਤੋਂ।
ਬਸ ਅੱਛਾ।
ਮਾਰੀ ਹੱਕ ਫਿਰ ਵੀ ਸਕੈਨਰ ਲਿਆ।
ਠੀਕ ਹੈ ਵੀਰੇ ਇੱਕ।
ਮਾਪੀ ਕਹਿੰਦੀ ਮੈਂ ਗੱਡੀ ਹੋਰ ਲੈਣੀ ਆ, ਮੇਰੇ ਨਾਲ ਲੜ ਕੇ ਕਹਿੰਦੀ।
ਹਾਂ ਮੈਂ ਲੈ ਲੈਣੀ ਆ ਗੱਡੀ ਹੋਰ।
ਮੈਂ ਤੈਨੂੰ ਐ ਪੁੱਛਿਆ ਵੀ ਮੈਂ ਤੈਨੂੰ ਪੁੱਛਿਆ ਵੀ ਗੇਅਰ ਕਿੱਥੇ ਹੁੰਦਾ, ਕਲੱਚ ਕਿੱਥੇ ਹੁੰਦਾ, ਬ੍ਰੇਕ ਕਿੱਥੇ ਹੁੰਦਾ, ਪਤਾ ਤੈਨੂੰ ਕੁਛ?
ਇਹ ਸਾਨੂੰ ਕਹਿੰਦੇ ਤੇ ਇੱਕ ਮਿੰਟ ਵੀ ਆਪਾਂ, ਹਾਂ।
ਦੱਸ।
ਗੇਅਰ ਆ ਸੀਗਾ, ਕਲੱਚ ਆ ਸੀ।
ਹਾਂ। ਕਿਹੜਾ?
ਆ ਕਲੱਚ ਨਹੀਂ, ਇਹ ਨਹੀਂ ਕਲੱਚ, ਕਲੱਚ ਤੇ ਬ੍ਰੇਕ ਨੀਚੇ ਆ, ਕਲੱਚ ਤੇ ਬ੍ਰੇਕ ਨੀਚੇ ਆ।
ਨਹੀਂ ਕੋਈ ਨਾ, ਬਹੁਤ ਕਾਮਯਾਬ ਹੈ। ਜੇ ਜਿਹਨੂੰ ਨਾ ਇੰਨੀ ਗੱਲ ਲੈ ਲਾ ਗੱਡੀ ਤੂੰ, ਠੀਕ ਹੈ ਨਾ, ਤਾਂ ਜੂਜੂ ਨੂੰ ਮੈਨੂੰ ਫੜਾ ਦੀ।
ਪਹਿਲਾਂ ਮੈਂ ਸਿੱਖੂੰਗੀ ਪ੍ਰੋਪਰ ਡਰਾਈਵਿੰਗ ਕਲਾਸ ਲੈ ਕੇ।
ਹਾਂ, ਸਿੱਖੂ ਇਹ ਡਰਾਈਵਿੰਗ ਕਲਾਸ ਲੈ ਲਓ।
ਘਰ ਵਾਲੇ ਤਾਂ ਕਦੇ ਨਹੀਂ ਸਿਖਾਉਂਦਾ ਹੁੰਦਾ ਗੱਡੀ, ਬਾਹਰੋਂ ਹੀ ਸਿੱਖਣੀ ਪੈਂਦੀ ਆ।
ਤੁਹਾਡੇ ਨਾ ਤੂੰ ਮੇਰੇ ਨਾਲ ਲੜਦੀ ਕਿਉਂ? ਮੈਂ ਤੈਨੂੰ ਐਂ ਕਿਹਾ ਵੀ ਯਾਰ।
ਇਹਨਾਂ ਨੇ ਬਾਈ ਮੈਨੂੰ ਕਿਹਾ, ਤੁਸੀਂ ਸਾਰੇ ਦੱਸਿਓ ਸਹਿਮਤ ਹੋ, ਹਮੇਸ਼ਾ ਜਦੋਂ ਆਪਣੇ ਹਸਬੰਡ ਆਪਣੇ ਨਾਲ ਪੇਕਿਆਂ ਕੰਨੀ ਜਾਣਗੇ, ਕਹਿਣਗੇ ਰੇਤਾ ਵਾਲਾ ਹੋਊ, ਮੇਰੀ ਗੱਡੀ ਲਿਬੜ ਜੂਗੀ, ਐ ਹੋ ਜੂ। ਮੈਂ ਕਿਹਾ ਸਾਨੂੰ ਗੱਡੀ ਨਾ ਹੋਰ ਲੈਣੀ ਪਏ।
ਮੈਂ ਯਾਰ ਨਾਰਮਲ ਗੱਲ ਕਹੀ ਆ, ਮੈਂ ਕਿਹਾ ਵੀ ਚੱਲ ਹੀ ਨਾ ਹੁਣ।
ਚੱਲ ਨੂੰ ਯਾਰ ਅਸੀਂ ਹੁਣ ਹੱਦ ਆ, ਆਹ ਸੜਕਾਂ ਦੇ ਕਿੰਨੀਆਂ ਸੋਹਣੀਆਂ ਬਣੀਆਂ ਹੋਈਆਂ ਸਾਡੇ ਕੰਨੀ, ਤੁਹਾਡੇ ਕੰਨੀ ਤਾਂ ਟੁੱਟੀਆਂ ਨੇ।
ਉਹ ਪਿੰਡਾਂ 'ਚ ਨਹੀਂ ਨਾ ਹੈਗੇ ਤੁਹਾਡੇ। ਹਾਂ।
ਆਹ ਪਿੰਡ ਆ ਸਾਡਾ ਜਮਾ ਮੇਨ ਰੋਡ ਤੇ।
ਠੀਕ ਆ।
ਐ ਨਾ ਕਰਿਆ ਕਰੋ।
ਚਲੋ ਗਾਇਸ, ਚਲੋ ਫਿਰ ਆਪਾਂ ਆ ਗਏ ਥੰਮਣਗੜ੍ਹ।
ਯੈਸ, ਆਪਾਂ ਮਾਸੀ ਦੇ ਪਿੰਡ ਪਹੁੰਚਣ ਵਾਲੇ ਆ। ਥੰਮਣਗੜ੍ਹ ਵੀ ਆ, ਕੁੱਤੀਵਾਲ ਕਲਾਂ ਵੀ ਆ, ਅੱਧਾ ਅੱਧਾ ਜਿਹਾ ਕਰਕੇ ਆ।
ਅੱਧਾ ਅੱਧਾ ਜਿਹਾ ਕਰਕੇ ਆ, ਅੱਧਾ ਕੁੱਤੀ ਵਾਲਾ ਕਲਾ, ਅੱਧਾ ਥੰਮਣਗੜ੍ਹ ਹਨਾ।
ਹਾਂ, ਅੱਧਾ ਥੰਮਣਗੜ੍ਹ ਆ, ਪਰ ਮੈਨੂੰ ਲੱਗਦਾ ਵੀ ਇੱਧਰਲੀ ਸਾਈਡ ਥੰਮਣਗੜ੍ਹ ਰਹਿ ਜਾਂਦਾ ਰਿੱਕੀ।
ਬਜਾ। ਹਾਂ
ਉਧਰ ਕੁੱਤੀਵਾਲ ਨਾ ਦੋ ਨੇ, ਇੱਕ ਛੋਟੀ ਕੁੱਤੀਵਾਲ, ਇੱਕ ਵੱਡੀ ਕੁੱਤੀਵਾਲ।
ਭਾਵੇਂ ਨਾ ਇੰਨੇ ਕੁ ਥਾਂ 'ਚ ਤਿੰਨ ਪਿੰਡ।
ਨਹੀਂ, ਥੰਮਣਗੜ੍ਹ ਤਾਂ ਇੰਨੇ ਕੁ ਏਰੀਏ ਨੂੰ ਕਹਿ ਦਿੰਦੇ ਆ ਇੱਧਰ ਇੱਧਰ ਨੂੰ। ਕੁੱਤੀਵਾਲ ਦੋ ਨੇ, ਇੱਕ ਛੋਟੀ ਕੁੱਤੀਵਾਲ, ਇੱਕ ਵੱਡੀ ਕੁੱਤੀਵਾਲ। ਛੋਟੀ ਕੁੱਤੀਵਾਲ ਸਾਡੇ ਪਿੰਡ ਤੋਂ।
ਪਹਿਲਾਂ ਤੇਰੀ ਮਾਸੀ ਤੋਂ ਅੱਜ ਐਂ ਪੁੱਛਦਾ ਵੀ ਤੁਹਾਡਾ ਪਿੰਡ ਕਿਹੜਾ ਹੈ।
ਹਾਂ,
ਐ ਜੀ ਤੇਰੀ ਮਾਸੀ ਆ, ਦੇਖ ਲਾ ਤੈਨੂੰ ਐਂ ਨਹੀਂ ਪਤਾ ਵੀ ਤੇਰੀ ਮਾਸੀ ਰਹਿੰਦੀ ਕਿਹੜੇ ਪਿੰਡ 'ਚ ਆ। ਤੂੰ ਕੁੱਤੀ ਆ।
ਮੇਰੀ ਭਾਵੇਂ ਜਿੰਦ ਕੱਢ ਲਈ, ਮੇਰੀ ਮਾਸੀ ਨੂੰ ਮੰਦਾ ਨਾ ਬੋਲੀ।
ਨਹੀਂ, ਮੈਂ ਐਂ ਤਾਂ ਦੱਸ ਵੀ ਕੁੱਤੀ ਵਾਲਾ ਥੰਮਣਗੜ੍ਹ ਆ ਕਿੱਥੇ ਆ?
ਹਾਂ, ਕੋਈ ਗੱਲ ਨਹੀਂ, ਤੁਹਾਨੂੰ ਹੁਣ ਲੱਗ ਜੂ ਪਤਾ।
ਵੱਡੀ ਕੁੱਤੀ ਵਾਲਾ, ਛੋਟੀ ਕੁੱਤੀ ਵਾਲਾ।
ਇਹਨੂੰ ਅਸੀਂ ਤਾਂ ਵੱਡੀ ਕੁੱਤੀ ਵਾਲੀ ਕਹਿਣੇ ਆ। ਤੁਸੀਂ ਐਂ ਦੇਖ ਲਓ ਰਿੱਕੀ, ਇੱਥੇ ਪਹਿਲਾਂ ਮਾਸੀ ਕੇ ਮੂੰਗਫਲੀ ਬੀਜਦੇ ਹੁੰਦੇ ਸੀ, ਐਂ ਗੱਟਾ ਭਰ ਭਰ ਕੇ ਮੂੰਗਫਲੀ ਦਾ ਸਿੱਟ ਕੇ ਜਾਂਦੇ ਹੁੰਦੇ ਘਰੇ।
ਹਾਂ,
ਮੇਰੇ ਮਾਸੜ ਜੀ ਜਿਨ੍ਹਾਂ ਦੀ ਡੈਥ ਹੋ ਗਈ, ਉਹ ਵੀ ਸਿੱਟ ਕੇ ਜਾਂਦੇ ਹੁੰਦੇ ਸੀ, ਵੱਡੇ ਮਾਸੜ ਜੀ ਵੀ।
ਫਿਰ ਤੁਸੀਂ ਅੱਛਾ ਆਈ ਮੁੜਨਾ ਨਾ ਆਪਾਂ।
ਹਾਂ, ਹੀ ਮੁੜਨਾ।
ਲਓ ਤੁਹਾਨੂੰ ਹੁਣ ਵਿਕਾਸ ਦਿਖਾਉਣੇ ਉਹਦੇ ਮਾਸੀ ਦੇ ਪਿੰਡ ਦਾ। ਕਹਿੰਦੀ ਆ ਨਾ ਸਾਡੇ, ਕਹਿੰਦੀ ਨਾ ਸਾਡੇ ਪੱਕੀਆਂ ਸੜਕਾਂ ਬਣੀਆਂ ਹੋਈਆਂ ਨੇ, ਦੇਖ ਲਓ।
ਬਾਹਲੇ ਖਰਾਬ ਨੇ।
ਆਹ ਦੇਖ ਲਓ, ਆਹ ਲੱਗ ਗਿਆ ਰੇਤਾ ਮੱਥੇ ਵੜਨ ਸਾਰ।
ਕੋਈ ਨਾ, ਆਹ ਰੋਡ ਤੇ ਆ ਬਾਈ ਪਿੰਡ। ਜੱਟ ਦੇ ਟਿੱਬਿਆਂ ਦੇ ਵਿੱਚ ਡੇਰੇ ਲਈ ਫਿਰਦਾ ਮੌਤ ਨਾਲ ਫੇਰੇ, ਥਾਪੀ ਮਾਰ ਬਗਾਨੇ ਘੇਰੇ ਨੀ ਬੰਬੀਆ ਬੋਲੇ।
ਟਿੱਬਿਆਂ ਵਾਲਾ ਏਰੀਆ, ਟਿੱਬਿਆਂ ਵਾਲਾ ਏਰੀਆ ਇਹ।
ਇਹ ਸਾਡਾ ਟਿੱਬਿਆਂ ਵਾਲਾ ਏਰੀਆ ਬਈ, ਐਵੇਂ ਨੀ ਸਿੱਧੂ ਮੂਸੇ ਵਾਲੇ ਬਾਈ ਨੇ ਕਿਹਾ, ਠੀਕ ਆ ਨਾ?
ਹੂੰ ਹਾਂ, ਚਲੋ ਚਲੋ ਜੀ, ਮਾਸੀ ਨਾਲ ਜਾ ਕੇ ਗੱਲਬਾਤ ਕਰਦੇ, ਤੁਹਾਡਾ ਪਿੰਡ ਕਿਹੜਾ ਗਾ।
ਹਾਂ, ਜ਼ਿਆਦਾ ਨਾ ਬੋਲੋ। ਹਾਂਜੀ, ਘਰੇ ਜਾ ਕੇ ਗੱਲਬਾਤ ਕਰਦੇ ਆ, ਪਿੰਡ ਪਹੁੰਚ ਗਏ।
ਜੂਜੂ।
ਦਿਲ ਥਾਮ ਕੇ ਬੈਠੇ ਹੋ, ਕਿਉਂਕਿ ਪਤਾ ਕੀ ਆ, ਹੁਣ ਤਾਂ ਮੈਨੂੰ ਐ ਹੋਇਆ ਪਿਆ, ਇੱਕ ਮਾਸੀ ਦੇ ਮੁੰਡੇ ਦਾ ਵਿਆਹ ਤਾਂ ਹੋ ਗਿਆ ਤੇ ਮੇਨ ਤੁਹਾਨੂੰ ਪਤਾ ਹੀ ਆ ਪ੍ਰਧਾਨਗੀ ਮੇਰੇ ਹੱਥ ਹੈ ਨਾ।
ਹਾਂ, ਇੱਕ ਤਾਂ ਰਹਿ ਗਿਆ।
ਇੱਕ ਦਾ ਜਦੋਂ ਹੁਣ ਹੋਊਗਾ ਨਾ, ਦੇਖੀ ਚੱਲਿਓ, ਧੁੰਮਾਂ ਹੀ ਪੈਣਗੀਆਂ।
ਗੇਟ ਕਿੱਥੇ ਆ? ਆ ਉਹਨਾਂ ਨੇ ਪਾਇਆ ਇੱਧਰ ਗੇਟ, ਇੱਧਰਲੇ ਪਾਸੇ।
ਆਹ ਕੋਠੀ ਪਾਈ ਹੈ ਨਵੀਂ। ਆ ਸੀ ਆ ਸੀ ਗੇਟ ਇੱਧਰ ਆ, ਆ ਸੀ ਆ ਸੀ gate.
ਆ ਆ ਗਿਆ ਜੀ ਮਾਸੀ ਦਾ ਘਰ ਭਾਈ। Yo yo, I know this. Gate ਵੀ ਖੋਲ ਕੇ ਰੱਖਿਆ ਵਾ ਉਹਨਾਂ ਨੇ ਵੀ ਆਉਣਗੇ ਸਿੱਧੇ ਅੰਦਰ ਹਨਾ।
ਅੰਦਰ ਹੀ ਵਾੜ ਦੋ, ਅੰਦਰ ਹੀ, ਅੰਦਰ ਅੰਦਰ ਹੀ ਵਾੜ ਦੋ। ਹਾਂ, ਅੰਦਰ ਹੀ ਵਾੜ ਦੋ ਬਸ, ਅੰਦਰ ਹੀ ਵਾੜੋ ਪਹਿਲਾਂ ਗੱਡੀ, ਬਾਅਦ ਚ ਉਹ ਕਰਦੇ ਆ।
ਫੜੀ ਚੱਲ। ਮਨਪ੍ਰੀਤ
ਉਹਨਾਂ ਨੂੰ ਐ ਲੱਗਦਾ ਉਹ ਵੀ ਹੁਣੀ ਆ ਗਏ, ਇਹ ਕਿੱਧਰੋਂ ਆ ਗਏ। ਖੋਲਤਾ ਭਾਬੀ ਨੇ, ਭਾਬੀ ਜਾਨ ਨੇ ਖੋਲਤਾ ਗੇਟ, ਹੈਨਾ।
ਹੋਰ ਹੋਰ
ਪ੍ਰਗਟ ਸਿੰਘ, ਇਹ ਸਾਡੇ ਇੰਗਲਿਸ਼ ਵਾਲੇ ਮਾਸਟਰ ਜੀ ਨੇ। ਇਹ ਮੇਰੇ ਵੀਰ ਦਾ ਵਿਆਹ ਕਰਨਾ ਹੁਣ ਅਸੀਂ ਜਲਦੀ ਤੋਂ ਜਲਦੀ, ਜਲਦੀ ਤੋਂ ਪਹਿਲਾਂ।
ਮੈਨੂੰ ਦੋਨੋਂ ਆਹੋ ਹਾਂ
ਉਹ ਮੇਰਾ ਵੱਡਾ ਭਰਾ ਗਾ। ਇਹ ਦੋਨੇ ਟਵਿੰਸ ਨੇ, ਇੱਕੋ ਜਿਹੇ ਨੇ ਦੋਨੇ।
ਪਛਾਣ ਕੇ ਦਿਖਾਓ ਦੋਨਾਂ ਨੂੰ।
ਮੈਨੂੰ ਮੈਨੂੰ ਹਾਂ ਪਛਾਣ ਕੇ ਦਿਖਾਓ, ਮੈਨੂੰ ਬਣਾਇਓ।
ਆਹ ਦੇਖ ਲਓ, ਡਿੱਟੋ ਕਾਪੀ ਆ। ਹੈਂ। ਹੁਣ ਹੋਰ ਸਤਿ ਸ਼੍ਰੀ ਅਕਾਲ। ਉਹ ਤਾਂ ਵਧੀਆ।
ਆ ਯਾਰ ਬੂਟ ਲੈ ਗਏ ਭਾਬੀ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਕਿਵੇਂ, ਠੀਕ ਆ? ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਮਾਸੀ।
ਹਾਂ ਹਾਂ, ਗੱਡੀ ਚ ਆ।
ਆ ਦੇਖੋ, ਆ ਮੇਰੇ ਦੋ ਭਰਾ ਨੇ। ਦੱਸੋ ਦੋਨਾਂ ਚੋਂ ਵੱਡਾ ਕਿਹੜਾ, ਛੋਟਾ ਕਿਹੜਾ? ਦੋਨੇ ਦੋਨੇ ਭਰਾ ਨੇ। ਮੈਂ ਸਪੈਸ਼ਲ ਆਈ ਹਾਂ ਮਾਸੀ ਵੀਰੇ ਵਾਸਤੇ।
ਹਾਂ
ਹਾਂ ਹਾਂ ਬਾਈ,
ਵੀ ਨਾ ਹੁੰਦੀ ਨਾ ਉੱਥੇ ਮੰਨ ਕੇ ਚੱਲ ਇਹ ਟੀਚਰ ਅਗਲਾ ਆਖੂਗਾ ਇਹਦੇ ਤਾਂ ਤੈਨੂੰ ਉਦੋਂ ਆ ਗਿਆ ਸੀਗਾ।
ਪਹਿਲਾਂ ਤਾਂ ਇਹ ਪਿੰਡ, ਪਹਿਲਾਂ ਤਾਂ ਮਨ ਹੈ ਪ੍ਰਗਟ, ਮੈਂ ਪਹਿਲਾਂ ਤਾਂ ਮਨਪ੍ਰੀਤ ਨੂੰ ਐਡਾ ਕਨਫਿਊਜ਼ਨ ਆ, ਮਨਪ੍ਰੀਤ ਨੂੰ ਪਿੰਡ ਦੀ ਨਹੀਂ ਪਤਾ ਵੀ ਕਿਹੜਾ ਗਾ। ਕਦੇ ਕਹਦੂ ਥੰਮਣ ਗੱਡਾ, ਕਦੇ ਕਹਦੂ ਕੁੱਤੀ ਵਾਲਾ ਹੈ।
ਹਾਂ, ਇਹ ਕਲੀਅਰ ਇਹ ਕਲੀਅਰ ਕਰੋ, ਸਾਡਾ ਪਿੰਡ ਥੰਮਣਗੜ੍ਹ ਹੈ, ਕੁੱਤੀਵਾਲ ਸਾਡਾ ਗੁਆਂਢੀ ਪਿੰਡ ਹੈ।
ਥੰਮਣਗੜ੍ਹ ਹੈ, ਹਾਂ। ਉਹਦਾ ਵੀ ਤੁਸੀਂ ਨਾਂ ਕਹਿ ਦੀ ਵੀ ਥੰਮਣਗੜ੍ਹ ਆ, ਵੀ ਕੁੱਤੀ ਵਾਲਾ ਨਾਲ ਹੈ, ਵੀ ਪਿੰਡ
ਹਾਂ,
ਹਾਂ,
ਨਹੀਂ, ਇਹ ਆ ਤਾਂ ਥੰਮਣਗੜ੍ਹ ਹੈ।
ਥੰਮਣਗੜ੍ਹ ਚ ਰਹਿੰਦੇ ਆ।
ਇਹ ਪਿੰਡ ਥੰਮਣਗੜ੍ਹ ਹੈ।
ਫਿਰ ਇਹ ਫਿਰ ਇਹ ਕਹਿੰਦੀ ਇੱਕ ਵੱਡੀ ਕੁੱਤੀ ਵਾਲ ਵੀ ਹੈ, ਇੱਕ ਛੋਟੀ ਕੁੱਤੀ ਵਾਲ ਵੀ ਹੈ, ਉਹ ਕਿਹੜਾ?
ਹਾਂ,
ਉਹ ਛੋਟੀ ਕੁੱਤੀ ਵਾਲਾ ਗਾਹਾਂ ਵਾ ਜਾਂਦਾ ਕੁੱਤੀ ਵਾਲਾ ਨਾਲ।
ਕੁੱਤੀ ਵਾਲਾ ਨਾਲ ਹੈ, ਇਸ ਤੋਂ ਗਾਹਾਂ ਪੰਜ ਕਿਲੋਮੀਟਰ ਤੇ ਛੋਟੀ ਕੁੱਤੀ ਵਾਲਾ।
ਛੋਟੀ ਕੁੱਤੀ ਵਾਲਾ।
ਅੱਛਾ, ਆਹ ਪਿੰਡ ਤਾਂ ਇਕੱਠੇ ਨੇ ਦੋਨੇ।
ਇਹ ਪਿੰਡ ਦਾ ਸੜਕ ਦਾ ਫਰਕ ਹੈ, ਕੁੱਤੀ ਵਾਲ ਵੱਡੀ ਕੁੱਤੀ ਵਾਲ ਦੇ ਸਾਡੇ ਪਿੰਡ 'ਚ।
ਵਿਚਾਲ ਨੂੰ ਜਿਹੜੀ ਸੜਕ ਲੰਘਦੀ ਆ।
ਹਾਂ, ਵਿਚਾਲੇ ਸੜਕ ਲੰਘਦੀ ਹੈ। ਹੁਣ ਕਈ ਕਨਫਿਊਜ਼ਨ ਹੋ ਜਾਂਦੇ, ਕੁੱਤੀ ਵਾਲੀ ਕਹਿ ਦਿੰਦੇ ਆ, ਪਰ ਉਹ ਗਲਤ ਹੈ।
ਤੇ ਹੁਣ ਥੰਮਣਗੜ੍ਹ ਆ।
ਇਹ ਪਿੰਡ ਥੰਮਣਗੜ੍ਹ ਆ।
ਲੈ ਵੀ
ਹਾਂ,
ਹਾਂ,
ਆ ਲਓ।
ਲਓ ਵੀ।
ਜਿਹੜੇ ਬੰਦੇ ਬਣਾਏ ਹੋਣਗੇ ਉਹਨੂੰ ਐਂ ਕਰਨਾ ਚਾਹੀਦਾ।
ਓਏ ਜੁਝਾਰ,
ਤੈਨੂੰ ਤਾਂ ਯਾਰ ਉਹਦੀ ਕਰਨੀ ਚਾਹੀਦੀ ਹੈ, ਜਿਹੜੀ ਸੇਕਿੰਗ ਵਾਲੀ ਐਕਸਰਸਾਈਜ਼ ਉਹ ਕਰਨੀ ਚਾਹੀਦੀ ਆ।
ਟੁੱਟੀ ਬਾਲ ਨਾਲ ਹੀ ਖੇਡੀ ਜਾਂਦਾ ਗੱਲ। ਲਿਬੜ ਗਿਆ ਮਾਸੀ ਰੇਤੇ 'ਚ, ਰੇਤੇ 'ਚ ਲਿਬੜ ਗਿਆ ਬਾਹਰ।
ਉਹ ਤੇਰੇ ਲਈ ਜ਼ਰੂਰੀ ਆ, ਕਹਿੰਦੇ ਤੂੰ ਸੇਕਿੰਗ ਵਾਲੀ ਕਰੋ ਕੰਮ ਨਹੀਂ।
ਸਾਡੇ ਤਾਂ ਰੇਤੇ ਨਹੀਂ ਨਾ ਫਿਰ। ਹਾਂ।
ਮੈਂ ਉਹਨਾਂ ਨੇ ਇੱਕ ਪੈ ਕੇ ਲੱਤਾਂ ਜਿਹੀਆਂ ਤਾਂ ਚੱਕਣ ਨੂੰ ਕਿਹਾ ਸੀ, ਇੱਕ ਆਹ ਗੋਡਾ ਜਿਹਾ ਧਰ ਕੇ ਇੱਧਰ ਨੂੰ ਆਏ।
ਹਾਂ, ਉਹ ਜਿਹੜੀਆਂ ਤੂੰ ਕਹਿੰਦਾ ਵੀ ਲੱਤਾਂ ਮੈਂ ਚੱਕਣੀਆਂ, ਉਹ ਸਾਰੀਆਂ ਚੱਕਣੀਆਂ ਨੇ, ਸਾਰੇ ਚੱਕ ਕੇ ਧੌਣ ਤਾਂ ਕਰਨੀਆਂ ਸਹੀ ਤਾਂ ਉਹ ਮੈਂ ਲੱਤਾਂ ਬਾਹਾਂ ਨਾਲ ਲੱਗ ਜਾਂਦੇ ਮੇਰੇ ਪੈਰ ਲੱਗਦੇ ਨਹੀਂ।
ਉਹ ਵਧੀਆ ਚੀਜ਼ ਹੈ।
ਪਹਿਲਾਂ ਪੰਜਵੇਂ ਛੇਵੇਂ ਦਿਨ ਕਿਤੇ ਪਤਾ ਲੱਗਦਾ।
ਉਹ ਵਾਲੀ ਤੁਸੀਂ ਐਂ ਕਹਿੰਦੇ ਆਹ ਵਾਲੀ ਉਹ ਆਇਆ ਕਰਕੇ
ਹੈ।
ਐ ਨਹੀਂ ਪਤਾ।
ਆਏ ਇੱਥੋਂ ਪੈਂਦੇ
ਕੋਠੀ ਵੀ ਹੈ
ਹਾਂ, ਇਹਨਾਂ ਦੀ ਬਣਾਉਣੀ
ਤੁਹਾਡੇ ਲੈ ਕੇ ਚੱਲ ਗਿਆ।
ਆਪਣੀ ਕੋਠੀ ਵੀ।
ਆਪਣੀ ਕੋਠੀ ਦੀਆਂ ਮਾਸੀ, ਆਪਾਂ ਵੀ ਕੋਠੀਆਂ ਵਾਲੇ ਹੋ ਗਏ।
ਕੋਠੀਆਂ
ਹਾਂ, ਐਵੇਂ ਕਹਿੰਦੇ ਸੀ ਵੀ ਆਪਣੀ ਕੋਠੀ ਨਹੀਂ ਪੈਣੀ ਕਦੇ। ਲਓ ਬਈ, ਕਿਆ ਕਰਕੇ ਭਾਈ ਮੇਰੇ ਪੁੱਤਾਂ ਨੇ ਪਾਲੀ ਕੋਠੀ। ਹਾਂ, ਹੌਸਲੇ ਵਾਲੀ ਆ ਤੂੰ ਮਾਸੀ।
ਮਾੜੀ ਗੱਲ ਵੀ ਕਰੀ।
ਮਾਸੀ, ਪੋਜ਼ਿਟਿਵ ਪੋਜ਼ਿਟਿਵ ਗੱਲ ਕਰਨੀ ਆ, ਨੈਗੇਟਿਵ ਨਹੀਂ।
ਨੈਗੇਟਿਵ
ਚੜ੍ਹਦੀ ਕਲਾ ਵਾਲੀ ਗੱਲ ਕਰਿਆ ਕਰ, ਤੂੰ ਤਾਂ ਇੰਨੀ ਸੌਖੀ ਆ ਸਾਰਿਆਂ ਨਾਲੋਂ।
ਇਹ ਇਹ ਗੱਲ ਸਮਝ ਆਈ ਆ ਬਸ।
ਹਾਂ, ਤੇ ਹੁਣ ਜ਼ਿਆਦਾ ਮੰਮੀ ਨਾ, ਜੇ ਮੰਮੀ ਦਾ, ਮੇਰੀ ਮੰਮੀ ਦਾ ਮਾੜਾ ਜਿਹਾ ਵੀ ਕੋਈ ਦੁਖਣ ਲੱਗ ਜਾਂਦਾ, ਮਾਸੀ ਰੋਣ ਲੱਗ ਜਾਂਦੀ ਸੀ ਵੀ ਇਹਦੇ ਦੋ ਧੀਆਂ ਨੇ। ਫਿਰ ਹੁਣ ਆਪ ਹੀ ਕਹੂਗੀ, ਨਹੀਂ ਤੀ ਤਾਂ ਸੌਖੀਆਂ ਨੇ, ਹੁਣ ਕੋਈ ਉਹ ਨਹੀਂ ਹਨਾ ਮਾਸੀ? ਬਾਈ ਟੈਨਸ਼ਨ ਲੈਣੀ ਆ ਨਾ ਮਾਸੀ ਸਾਰਿਆਂ ਦੀ।
ਇਹ ਤਾਂ ਟੈਨਸ਼ਨ ਉਹਦੀ ਭਰੀ ਹੈ
ਹਾਂ, ਇਹ ਮੇਰੀ ਮੇਰੀ ਵੱਡੀ ਮਾਸੀ ਸਾਰੇ ਟੈਨਸ਼ਨ ਲੈਂਦੀ ਆ ਸਾਰਿਆਂ ਦੀ, ਦੋਨੇ ਮਾਸੀਆਂ ਦੀ, ਜਵਾਕਾਂ ਦੀ, ਮਾਮੇ ਦੀ, ਨਾਲੇ ਮਾਮਾ ਸੌਖਾ, ਸਾਰੇ ਸੌਖੇ ਆ ਆਪਾਂ।
ਹਾਂ, ਸਾਰੇ ਕੀ ਕਰਤੇ, ਸਾਰੇ ਸੌਖੇ ਕਰਤੇ, ਬਸ ਆਪ
ਆ ਆਪ ਔਖੀ ਹੋ ਜਾਂਦੀ ਰਹਿੰਦੀ ਆ।
ਆਪ ਔਖੀ ਹੈਗੀ ਆ, ਸਾਰੇ ਸੌਖੇ ਕਰਦੇ ਨੇ।
ਵਿਆਹ ਕਰ ਲਾ ਥੋੜਾ ਜਿਹਾ ਨਹੀਂ।
ਇੱਕ ਮੁੰਡਾ ਤੇਰਾ ਦੇਖ ਖੇਤੀਬਾੜੀ ਕਰਦਾ, ਆਪਦੀ ਜ਼ਮੀਨ ਜਾਇਦਾਦ ਸਾਂਭਦਾ। ਇੱਕ ਮੁੰਡਾ ਤੇਰਾ ਸਰਕਾਰੀ ਮਾਸਟਰ ਲੱਗ ਗਿਆ।
ਇੱਕ ਪੋਤਾ।
ਇੱਕ ਪੋਤਾ ਤੇਰਾ ਸੁੱਖ ਨਾਲ ਵਧੀਆ ਪੜ੍ਹਦਾ ਗਾ।
ਵਧੀਆ ਪੜਦਾ।
ਨੂੰਹ ਤੇਰੀ ਚੰਗੀ ਆ, ਇੱਕ ਹੋਰ ਚੰਗੀ ਆ ਜੂਗੀ, ਦੋ ਨੂੰਹਾਂ ਵਾਲੀ ਹੋ ਜਾਏਗੀ ਮਾਸੀ ਤੂੰ।
ਹੋਰ ਕਿਸ ਗੱਲ ਦੀ ਘਾਟ ਆ ਤੇਰੇ?
ਕਿਸ ਗੱਲ ਦੀ ਘਾਟ ਆ? ਬਸ ਸਿਰਫ ਚੜ੍ਹਦੀ ਕਲਾ ਦੀ ਘਾਟ ਆ।
ਕਿਸ ਗੱਲ ਦੀ ਟੈਨਸ਼ਨ ਲੈਣੀ ਹੈ ਤੂੰ? ਚੜ੍ਹਦੀ ਕਲਾ।
ਹਾਂ
ਨਹੀਂ, ਲੈ ਕਿਉਂ ਗਿਆ ਵੀਹ ਕਿਲੋ ਕਣਕ?
ਉਹ ਕਹਿੰਦਾ ਵੀ ਹੱਥ ਦੇਖਦਾ ਵੀ ਤੁਹਾਡੇ ਫਾਇਦਾ ਹੋਊਗਾ, ਭਰਵਾ ਲਿਆ ਬਸ ਅੱਖਾਂ ਦੇ।
ਕਹਿੰਦਾ ਤੂੰ ਨੌਕਰੀ ਤੇ ਲੱਗੇਗਾ, ਕਹਿੰਦਾ ਤੂੰ ਨੌਕਰੀ ਤੇ
ਮਾਸੀ ਨੂੰ ਕੀ ਪਤਾ ਲੱਗਦਾ ਵੀ ਸੱਚੀ ਹੱਥ ਦੇਖਦਾ।
ਮਨਪ੍ਰੀਤ ਨੂੰ ਕਹਿੰਦਾ ਵੀ ਤੂੰ ਨੌਕਰੀ ਤੇ ਲੱਗੇਗਾ। ਰਿੱਕੀ।
ਐ ਦੱਸ, I don't know ਦਾ ਮਤਲਬ ਕੀ ਆ?
I don't know ਮਤਲਬ ਵੀ ਮੈਨੂੰ ਕੁਝ ਨਹੀਂ ਪਤਾ।
ਪਤਾ ਨਹੀਂ ਤੈਨੂੰ ਇਹਦਾ?
ਮੈਨੂੰ ਨਹੀਂ ਪਤਾ। ਹਾਂ ਆਪਾਂ ਹਾਂ ਆਓ ਚਲੀਏ ਛੋਟੀ ਮਾਸੀ ਕੇ ਘਰੇ। ਚਲੋ ਅਸੀਂ ਹੁਣ ਸਾਰੇ ਮਾਸੀ ਦੇ ਬੱਚੇ ਛੋਟੀ ਮਾਸੀ ਕੇ ਘਰੇ ਜਾਂਦੇ ਆ।
ਚਲੋ ਆਜੋ ਬਈ।
ਦੋਨੇ ਮਾਸੀਆਂ ਇੱਕੋ ਪਿੰਡ ਨੇ ਮੇਰੀ, ਇਹ ਗੱਲ ਵੀ ਦੱਸ ਦਿੰਦੇ ਆ ਤੁਹਾਨੂੰ ਅੱਜ।
ਖਾਣੀ ਚਾਹੀਦੀ ਯਾਰ।
ਆ ਛੋਟੀ ਮਾਸੀ ਉਧਰ ਜਾਂਦੇ ਆ ਆਪਾਂ।
ਆ ਸਾਡੀ ਸੈਕਿੰਡ ਮਾਸੀ।
ਲੋ ਵੀ ਮੇਰੇ ਮਾਸੜ ਜੀ ਖੜੇ ਨੇ ਉਧਰ।
ਉਹ ਪਿੱਛੇ ਲੱਗਦਾ।
ਹਾਂਜੀ ਗਾਈਸ, ਸਤਿ ਸ੍ਰੀ ਅਕਾਲ ਜੀ।
ਤਾਂ ਉਹ ਆ ਮੈਨੂੰ ਪੈਲਸ ਆ ਉਹਦਾ ਇੱਥੇ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਅੱਛਾ, ਉਹਦੇ ਹੀ
ਹਾਂ,
ਕੀ ਸੀ ਕੀ?
ਗਏ ਸੀ ਲਾਲੂ ਦੇ।
ਪੈਲਸ ਹੈ।
ਲਾ ਮੈਂ ਕਿਹਾ ਬੰਦਾ ਮੈਂ ਦੇਖਿਆ ਕਿਤੇ ਯਾਰ,
ਕਿਹੜਾ ਕਿਹੜਾ
ਹਾਂ
ਜਿਹੜਾ ਟਰੈਕਟਰ ਚਲਾਈ ਜਾਂਦਾ ਪਿੱਛੇ।
ਪੈਲਸ ਚ ਸੀ? ਹਾਂ
ਹਾਂ ਹਾਂ
ਉਦੋਂ ਮੈਂ ਤੇ ਸੀਰਾ ਮਾਮਾ ਉਹਦੇ ਕੋਲ ਲਾਲੂ ਦੇ ਵਿਆਹ ਵੇਲੇ ਗੱਲ ਕਰਕੇ ਆਏ ਸੀ।
ਹਾਂ, ਅੱਛਾ ਪੈਲਸ ਆ ਉਹਨਾਂ ਦਾ, ਉਹੀ ਪੈਲਸ 'ਚ ਵਿਆਹ ਕੀਤਾ ਸੀ ਆਪਾਂ ਹੁਣ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਉਸੇ ਚ ਹੀ ਸੀਗਾ ਉਹਦਾ ਲਾਲੂ ਦਾ।
ਆ ਦੇਖੀ ਟਰੈਕਟਰ ਨੂੰ ਦੇਖ ਦੇਖ ਕੇ ਖੁਸ਼ ਹੋ ਜਾਂਦਾ ਪਿੱਛੇ। ਉਹ ਦੇਖ ਪਾਪਾ ਕਿੱਥੇ ਆ? ਕਿੱਥੇ ਆ ਪਾਪਾ? ਜਾਓ ਪਾਪਾ ਕੋਲ। ਨੋ, ਜਾ ਜਾਓ ਜਾਓ ਜਾਓ। ਆਓ, ਵੈਰੀ ਗੁੱਡ। ਜਾਓ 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 ਜਾਓ। ਦੇਖੀ ਐ ਫੰਗ ਮਾਰੀ ਜਾਂਦਾ ਟਰੈਕਟਰ ਨੂੰ, ਦੇਖ ਐ।
ਇਹ ਇਹ ਸਾਡਾ ਮਾਸੀ ਦਾ ਘਰ, ਇਹ ਗਲੀ ਜਾਂਦੀ ਸਾਡੇ ਮਾਸੀ ਦੇ ਘਰ ਨੂੰ ਜਾਂਦੀ ਗਲੀ ਆਉਂਦੀ ਆ ਮਾਸੀ ਦੇ ਘਰ।
ਮਾਸੀ ਦਾ ਘਰ ਉਹ ਗਲੀ ਜਾਂਦੀ ਆ। ਹਾਂ, ਅਸੀਂ ਤੁਰ ਕੇ ਜਾ ਰਹੇ ਹਾਂ ਇੱਥੋਂ ਹੁਣ ਤਾਂ ਨੇੜੇ। ਮੈਂ ਕਿਹਾ ਮੈਂ ਤਾਂ ਕਿੰਨਾ ਟਾਈਮ ਬਾਅਦ ਆਈ ਹਾਂ, ਆ ਨਵਾਂ ਬਣਾ ਲਿਆ ਗੇਟ ਸਾਰਾ
ਅੰਦਰੋਂ ਵੀ ਥੋੜਾ ਸੈਟਅਪ ਜਿਹਾ ਕੀਤਾ
ਅੰਦਰੋਂ ਵੀ ਸਾਰਾ ਕੁਝ ਕਰਤਾ।
ਪੂਰਾ। ਲੈ ਮੈਂ ਤਾਂ ਆਈ ਆਈ ਬਾਹਲੇ ਟਾਈਮ ਬਾਅਦ ਆ ਬਈ, ਮੈਂ ਤਾਂ ਬਹੁਤ ਟਾਈਮ ਬਾਅਦ ਆਈ ਹਾਂ।
ਇਹ ਬਾਬਾ ਸੈਟਅਪ ਕੀਤਾ। ਇਹਦਾ ਮ- ਇਹਦਾ ਵੀ ਪਤਾ ਲੱਗਦਾ ਵੀ ਕਿੰਨੇ ਚਿਰ ਬਾਅਦ ਆਈ।
ਠੀਕ ਹੈ। ਹਾਂ, ਰਿੱਕੀ ਨੇ ਵੀ ਅੱਜ ਕਾਫੀ ਟਾਈਮ ਬਾਅਦ ਆਏ ਆਪਾਂ, ਹਨਾ ਰਿੱਕੀ?
ਕੁੱਤਾ ਖਾਲਾ ਤਾਂ ਨਹੀਂ ਕੁੱਤਾ ਕੋਈ?
ਕੁੱਤਾ ਕੋ
ਬੰਨਿਆ ਹੋਇਆ ਜੁਝਾਰ ਦੇ। ਜੁਝਾਰ ਆ ਜਾ ਪੁੱਤ, ਬਣ ਗਈ ਗੱਲ ਤੇਰੀ ਤਾਂ।
ਆਹ ਮਨ ਵੀ ਤਾਂ ਫੋਨ ਨਹੀਂ ਚੱਕਦਾ, ਉਹ ਬੈਠਾ।
ਹਾਂ, ਆ ਸਾਰਾ ਵਿਹੜਾ ਹੀ ਖੋਲ ਲਿਆ ਹਨਾ ਆਪਾਂ। ਹੂੰ, ਆਹ ਤਾਂ ਬੜਾ ਵਧੀਆ ਕੀਤਾ।
ਹਾਂ, ਇਹ ਬੜਾ ਡੂੰਘਾ ਜਿਹਾ ਸੀਗਾ ਔਖਾ।
ਹਾਂ, ਬੜਾ ਵਧੀਆ ਕੀਤਾ ਆ ਤਾਂ।
ਹੂੰ ਕਰੇ ਤਾਂ ਇਹਨਾਂ ਨੂੰ ਢੀਂਗਲ ਬਣ ਗਏ।
ਸਤਿ ਸ੍ਰੀ ਅਕਾਲ। ਗੁਰਪ੍ਰੀਤ ਨੂੰ ਦੇਤਾ। ਮਾਸੀ ਸਤਿ ਸ੍ਰੀ ਅਕਾਲ। ਓਏ ਇਹ ਪਪੇਰੀਅਨ ਆ ਮਨਪ੍ਰੀਤ, ਪਪੇਰੀਅਨ।
ਪਤਾ ਨਹੀਂ ਭਾਈ, ਇਹਦਾ ਜਮੀ ਪੰਨੂ ਦਾ ਕਹਿੰਦੀ ਨਹੀਂ।
ਓਏ ਭੌਂਕੀ ਜਾਂਦੀ ਆ, ਇਹ ਐਂ ਕਰਦੀ ਆ।
ਇਹ ਤਾਂ ਬੜਾ ਬੇਕਾਰ ਹੈ, ਇਹ ਤਾਂ ਹੈ ਹੀ ਨਹੀਂ ਰੱਖਣ ਵਾਲਾ।
ਉਹ ਦੇਖੀ, ਉਹ ਦੇਖ ਲਾ, ਜਮਾ ਨਹੀਂ ਡਰਦਾ ਮੇਰਾ ਮੁੰਡਾ ਤਾਂ, ਜਮੀ ਨਹੀਂ ਡਰਦਾ,
ਓਏ ਤੂੰ ਵੱਢ ਲੂਗਾ, ਉਹਦਾ ਧਿਆਨ ਰੱਖਿਓ, ਵੱਢੂਗਾ।
ਜਮੀ ਨਹੀਂ ਡਰਦਾ। ਓਏ ਉਹ ਜਮੀ ਨਹੀਂ ਡਰਦਾ, ਦੇਖੀ ਆ। ਓਏ ਜੁਝਾਰ, ਪੁਲਸੀਏ ਨੂੰ ਛੁੱਟੀ ਨਹੀਂ ਹੋਈ ਫਿਰ?
ਹਾਂ, ਰੋ- ਰੋਟੀ ਖਾਣ ਤੋਂ ਬਾਅਦ
ਗੁਰਪ੍ਰੀਤ ਅੱਜ ਗਿਆਗਾ।
ਅੱਜ ਗਿਆ। ਠੀਕ ਹੈ ਠੀਕ ਹੈ। ਜੁਝਾਰ ਆ ਚੱਕ ਖੰਡਿਆ ਦੇ ਪੁੱਤ, ਨਾਨੀ ਘਰ ਹੀ ਆ, ਨਾਨੀ ਹਾਊਸ ਹੈ।
ਲਾ ਦੇ ਪੂਰਾ।
ਅੱਜ ਅੱਜ ਜੁਝਾਰ ਤਿੰਨ ਨਾਨੀਆਂ ਨੂੰ ਮਿਲ ਲੂਗਾ, ਦੇਖ ਲੈ। ਵੱਡੀ ਮਾਸੀ, ਛੋਟੀ ਮਾਸੀ, ਮੇਰੀ ਮੰਮੀ ਨੂੰ, ਤਿੰਨ ਨਾਨੀਆਂ ਨੂੰ ਮਿਲੂ ਅੱਜ।
ਤਿੰਨ ਨਾਨੀਆਂ ਨੂੰ ਕੀ? ਹਾਂ, ਤਿੰਨ ਨਾਨੀਆਂ।
ਐ ਨਹੀਂ ਪਤਾ ਰੁੜ ਜੇ। ਇਹ ਗਿਆ ਗਿਆ ਗਿਆ।
ਇਹ ਤਾਂ ਹੁਣ ਰੱਖ।
ਬਣਾ ਲੈਣੀ ਇਹਨੇ।
ਇਹਨੂੰ ਵੱਡਾ, ਹਾਂ, ਖੁੱਲਾ ਕਰ ਤੂੰ। ਇਹਨੂੰ ਦੇਖ ਕੇ ਐਂ ਕਰੀ ਜਾਂਦਾ, ਫੰਗ ਮਾਰੀ ਜਾਂਦਾ।
ਉੱਥੇ ਟਿਕਦੀ ਨਹੀਂ, ਉਹ ਬਾਹਰ ਸੜਕ ਤੇ ਨਿਕਲ ਜਾਂਦਾ ਉਹ ਮਗਰ
ਹੋਰ ਜਵਾਕ ਨੂੰ
ਹਾਂ।
ਭੱਜੀ ਫਿਰਦਾ ਰਹਿੰਦਾ।
ਤੁਹਾਡੀ ਢਾਲ ਵੀ ਬਹੁਤ ਆ, ਉੱਥੇ ਡਿੱਗਦਾ ਨਹੀਂ, ਢਾਲ ਵਾਲੀ ਉੱਡਦਾ।
ਉਹ ਨਾ ਇਹ ਤਾਂ ਥੱਲੇ ਲੈ ਕੇ ਜਾਂਦਾ ਬੰਦਾ ਉਹਨੂੰ।
ਨਾ, ਉੱਥੇ ਤਾਂ ਫਿਰ ਤਾਰਦੇ ਹਾਂ ਅਸੀਂ ਆਪ ਹੀ, ਡੈਡੀ ਵੀ ਆਪ ਹੀ ਤਾਰਦੇ।
ਨਿਗਾਹ ਰੱਖਿਆ ਕਰੋ, ਫਿਰ ਵੀ ਪੂਰੀ ਕੇਅਰ ਰੱਖੋ ਜਵਾਕ ਦੀ।
ਹਾਂ, ਨਹੀਂ, ਕੇਅਰ ਤਾਂ ਅਸੀਂ ਪੂਰੀ।
ਬੇਸ਼ੱਕ ਦੀ ਇੱਕ ਬੰਦਾ ਇੱਥੇ ਵਾਸਤੇ ਲਾ ਲਓ, ਇੱਕ ਜ਼ਰੂਰੀ ਹੈ।
ਹਾਂ, ਨਹੀਂ, ਇਹ ਤਾਂ ਸਹੀ ਗੱਲ ਆ।
ਹਾਂ, ਉਹਨੂੰ ਮਾੜਾ ਮੋਟੀ ਹੋ ਰਹੇ ਜਦੋਂ ਅੰਦਰ ਆ ਉਹ ਤਾਂ ਕੋਈ ਦਿੱਕਤ ਨਹੀਂ ਹੈ ਨਾ, ਉਹ ਜਦੋਂ ਬਾਹਰ ਲੈ ਕੇ ਜਾਣਾ ਉਹਨੂੰ ਉਦੋਂ ਤਾਂ ਜ਼ਰੂਰੀ ਹੈ।
ਹਾਂ। ਕਿੱਧਰ ਵਗ ਗਿਆ? ਪਹਿਲਾਂ ਇੱਥੇ ਖੜਾ ਸੀ ਨਾ।
ਚਲ ਅੰਦਰ ਤਾਂ ਵੱਧ ਤੋਂ ਵੱਧ ਕੀ ਕਰ ਦੂਗਾ ਜਵਾਕ ਤਾਂ ਇੰਨੇ ਹੱਲ ਪਿਆ ਨਾ ਇੱਕ ਵਾਰੀ ਨਾ,
ਜਵਾਕ ਤਾਂ ਇੰਨੇ
ਇਹਦਾ ਨਾਂ ਵੀ ਮਨਪ੍ਰੀਤ ਆ ਬਾਈ।
ਮਤਲਬ ਉਹਨਾਂ ਨੇ।
ਸਾਡੇ ਦੋਨਾਂ ਭੈਣ ਭਰਾਵਾਂ ਦਾ ਨਾਮ ਮਨਪ੍ਰੀਤ ਮਨਪ੍ਰੀਤ। ਅਸੀਂ ਦੋਨੇ ਮਨਪ੍ਰੀਤ ਮਨਪ੍ਰੀਤ ਆ। ਜੇ ਜਿਹੜਾ ਜਿਹਦੇ ਨਾਲ ਮੇਰੀ ਸ਼ਕਲ ਮਿਲਦੀ ਆ, ਅਸੀਂ ਸਿਮਿਲਰ ਜੇ ਆ, ਉਹ ਬੰਦਾ ਹੈ ਨਹੀਂ ਸਾਡਾ ਅੱਜ ਇੱਥੇ।
ਹੂੰ।
ਗੁਰਪ੍ਰੀਤ ਤੇ ਮੇਰੀ ਸ਼ਕਲ ਜ਼ਿਆਦਾ ਮਿਲਦੀ ਹੈ ਨਾ। ਓਏ ਜੁਝਾਰ, ਤੂੰ ਹੀ ਦੇਖੀ ਜਾਂਦਾ, ਮਾਸੀ ਵਿਚਾਰੀ ਉਹਨੂੰ ਮੋੜੀ ਜਾਂਦੀ। ਰਿੱਕੀ ਦੇਖਿਓ, ਮਾਸੀ ਮੋੜੀ ਜਾਂਦੀ ਆ ਉਹਨੂੰ। ਉਰੇ ਆ ਜਾਓ। ਐ ਨੀ ਮਾਸੀ ਇਹ ਆਉਂਦਾ। ਬਿੰਦਰੀ ਵੀਰੇ ਦੀ ਆਦਤ, ਕਹਿੰਦਾ ਇਹ- ਕਹਿੰਦਾ ਤੇਰੇ ਤੋਂ ਚਾਰ ਚੰਦੇ ਉੱਪਰ ਦੀ ਬਣੂ, ਬਾਹਲੀ ਸ਼ਰਾਰਤੀ ਹੁੰਦੀ ਸੀ ਤੂੰ, ਤੇ ਤੋਂ ਵੱਧ ਸ਼ਰਾਰਤੀ ਬਣੂਗਾ ਤੇਰਾ ਮੁੰਡਾ, ਹਨਾ ਜੁਝਾਰ ਓਏ? ਹੁਣ ਉਹਦੇ ਮੂੰਹ ਕਨੇ ਉਹ ਬਸ ਦੇਖ ਲਓ ਮਾਸੀ, ਮੋੜ ਕੇ ਉੱਥੇ ਹੀ ਜਾਊ। ਸੁੰਡੀ ਭੈੜੀ ਹੈ ਇਹ, ਜਿੱਥੋਂ ਮੋੜੋਗੇ ਉੱਥੇ ਹੀ ਜਾਊ।
ਪਰ ਮੈਨੂੰ ਹੈਰਾਨੀ ਹੋਈ ਵੀ ਮੇਰੀ ਬੈਕ ਕਿਉਂ ਹੋਈ।
ਖੇਡਣ ਆ ਜਾਓ ਮਾਮੂ ਦੀਆਂ। ਨਹੀਂ ਮਾਸੀ, ਇਹਨੂੰ ਰਹਿਣ ਦੋ ਨਾ। ਨੋ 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 ਨੋ, ਨਹੀਂ ਮਾਸੀ, ਬਸ ਨਹੀਂ ਮਾਸੀ, ਨਹੀਂ ਨਹੀਂ ਮਾਸੀ, ਰਹਿਣ ਦੋ। ਆ ਦੇਖੀ, ਆ ਦੇਖ ਲਓ ਇਹਨੂੰ। ਇਹਦਾ ਕੱਲ ਨੂੰ ਭਾਈ ਬਰਥਡੇ ਆ, ਸਾਰਿਆਂ ਨੇ ਵਿਸ਼ ਕਰ ਦਿਓ ਇਹਨੂੰ ਕੱਲ ਨੂੰ, ਹੈਪੀ ਬਰਥਡੇ ਕਰ ਦਿਓ।
ਹੋ ਬਰਥਡੇ ਬਣਾ ਬਰਥਡੇ ਬੁਆਏ ਦਾ।
ਹੋਰ ਚੱਲ ਮਨਾ। Happy birthday to you, happy birthday dear Avi, happy birthday to you. ਕਹਿੰਦਾ ਕੱਲ ਆ ਮੇਰਾ ਕਿਹਾ ਬਲੌਗ ਕੱਲ ਨੂੰ ਹੀ ਆਊ ਨਾ ਮੇਰਾ ਬਲੌਗ ਕੱਲ ਨੂੰ ਹੀ ਆਊਗਾ।
ਬਲੌਗ ਕੱਲ ਨੂੰ ਹੀ ਆਊਗਾ। ਹਾਂ, ਬਲੌਗ ਕੱਲ ਨੂੰ ਹੀ ਆਉਣਾ।
ਹਾਂ, ਮੰਮਾ ਕੀ ਕਹਿੰਦੇ ਨੇ ਓਏ? ਨਾਨੀ ਕੀ ਕਹਿੰਦੀ ਆ ਓਏ ਜੁਝਾਰ? ਮਾਸੀ ਕਿੰਨਾ ਮਰਜ਼ੀ ਰੋਕ ਲਿਓ, ਇਹਨੇ ਚੁੱਲ੍ਹੇ ਕਿੰਨੀ ਜਾਣਾ। ਅੱਗ ਦੇਖ ਕੇ ਖੁਸ਼ ਖੁਸ਼ ਹੋਈ ਜਾਂਦਾ।
ਚਲੋ ਮੈਂ ਮੰਮੀ ਚੱਕ ਲਈ।
ਆ ਜਾਓ ਬਈ। ਹੁਣ ਤੂੰ ਭਾਈ ਆਪਦਾ ਡੌਗੀ ਲੈ ਆਈ ਇੱਧਰ। ਹੁਣ ਅਸੀਂ ਚੱਲੇ ਆ, ਹੁਣ ਤੂੰ ਆਪਦਾ ਡੌਗੀ ਲੈ ਆਈ ਇੱਧਰ। ਅਸੀਂ ਅਗਲੀ ਵਾਰ ਆਵਾਂਗੇ, ਠੀਕ ਆ ਮਾਸੀ?
ਫੋਨ ਕਰੇ ਇੱਕ
ਹੂੰ,
ਰਾਤ ਰਹਿ ਕੇ ਜਾਇਓ ਫਿਰ।
ਰਾਤ ਰਹਿ ਕੇ ਜਾਵਾਂਗੇ।
ਤੋਂ ਪਹਿਲਾਂ ਨਹੀਂ ਪਤਾ ਮੈਂ ਆ ਜਾਵਾਂ।
ਅੱਜ ਸਾਰਾ ਕੁਛ ਸੀ।
ਉਦੋਂ ਪਹਿਲਾਂ ਤੁਸੀਂ ਆਇਓ।
ਦੇਖਦੇ ਹਾਂ। ਮੈਂ ਤਾਂ ਆਉਂਗਾ।
ਦੂਜੇ ਬੰਦੇ ਨੂੰ ਵੀ ਅਰਜੀ ਪਾਉਂ ਮੈਂ। ਜੇ ਉਹ ਬੰਦਾ ਨਾ ਆਇਆ ਤਾਂ ਤੇਰੀ ਅਰਜੀ ਪੱਕੀ, ਤੂੰ ਆਉਣਾ ਹੀ ਆਉਣਾ।
ਹਾਂ ਹਾਂ, ਉਹਨੂੰ ਵੀ ਤਾਂ ਪੱਕੇ।
ਹਾਂ, ਛੁੱਟੀਆਂ ਜਾਓ। ਠੀਕ ਆ ਭਾਬੀ, ਠੀਕ ਓਕੇ। ਠੀਕ ਹੈ ਮਾਸੀ ਜੀ, ਠੀਕ ਹੈ ਵੀਰੇ, ਬਹੁਤ ਵਧੀਆ ਲੱਗਿਆ,
ਚੰਗਾ।
ਚੰਗਾ, ਵਧੀਆ ਲੱਗਿਆ।
ਵਾਧੂ ਗੱਲਾਂ ਮਾਰੀਆਂ ਹਨਾ।
ਆ ਜਾ ਕਰ ਹੋਰ ਵਾਧੂ ਗੱਲਾਂ ਮਾਰੀ ਹੋਰ।
ਉਹ ਮਾਸੀ, ਹਜੇ ਤੂੰ ਗੱਲਾਂ ਹੀ ਨਹੀਂ ਮਾਰੀਆਂ
ਬਹੁਤ ਕਰਨੀ ਆ ਹਮੇਸ਼ਾ ਹੀ।
ਹੈ।
ਬਹੁਤ ਗੱਲਾਂ ਮਾਰੀਆਂ ਇਹਨਾਂ ਨਾਲ।
ਹਾਏ, ਤਾਂ ਆਪਾਂ ਬਾਹਲੀਆਂ ਗੱਲਾਂ ਮਾਰਨੀ ਸੀ ਨਾ।
ਬਾਹਲੇ ਗੱਲਾਂ ਮਾਰੀਆਂ ਤਾਂ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ ਫਿਰ ਅੱਜ ਗੱਲਾਂ ਕਰਕੇ।
ਕੋਈ ਨਾ, ਰਾਤ ਕੱਟਾਂਗੇ, ਫਿਰ ਉਦੋਂ ਆਵਾਂਗੇ ਦੁਬਾਰੇ। ਹੂੰ ਫਿਰ ਦੋ ਰਾਤਾਂ ਆਉਣੀਆਂ ਪੈਣੀਆਂ, ਇੱਕ ਉਧਰ ਇੱਕ ਇੱਧਰ, ਦੋ ਰਾਤਾਂ ਕੱਢ ਕੇ ਆਉਣੀਆਂ ਪੈਣਗੀਆਂ ਮੈਨੂੰ। ਨਹੀਂ, ਚਲੋ ਜੀ, ਲਓ ਬਈ, ਮਾਸੀਆਂ ਨੂੰ ਦੋਨਾਂ ਨੂੰ ਮਿਲ ਗਏ ਆਪਾਂ।
ਚਲੀ ਜੀ। ਹਾਂ।
ਠੀਕ ਹੈ, ਖੜ ਜਾਓ, ਖੜ ਜਾਓ, ਖੜ।
ਹੈਂ।
ਲਓ ਬਈ, ਮੈਂ ਪਿੱਛੋਂ ਮਾਸੀ ਨੂੰ ਦੇਖੀ ਜਾਂਦੀ ਸੀਗੀ, ਸਿੱਪਰ ਰਹਿ ਗਿਆ ਜੁਝਾਰ ਦਾ। ਹਜੇ ਅਸੀਂ ਗੱਲ ਕਰਕੇ ਹਟੇ ਸੀ ਵੀ ਕੁਛ ਰਹਿ ਤਾਂ ਨਹੀਂ ਗਿਆ ਜੁਝਾਰ ਦਾ, ਸਿੱਪਰ ਰਹਿ ਗਿਆ। ਵੀਰਾ ਫੜਾ ਜੋ। ਅਸੀਂ ਹਲੇ ਗੱਲ ਕਰੀ ਜਾਂਦੀ ਸੀ ਵੀ ਕੁਛ ਰਹਿ ਤਾਂ ਨਹੀਂ ਗਿਆ।
ਅੱਛਾ ਅੱਛਾ, ਕੁਝ ਦੇਖ ਲਓ, ਚੈੱਕ ਕਰ ਲਓ ਕੁਝ।
ਨਾ ਨਾ, ਬਸ ਆਹੀ ਕੱਢਿਆ ਸੀ ਆਪਾਂ, ਹੋਰ ਤਾਂ ਕੱਢਿਆ ਹੀ ਨਹੀਂਗਾ ਕੁਛ। Thank you ਵੀਰੇ। ਲਓ ਬਈ ਗਾਈਜ਼, ਮਾਸੀ ਵਰਗਿਆਂ ਨੂੰ ਬਾਏ ਬੋਲ ਕੇ ਹੁਣ ਆਪਾਂ ਚੱਲ ਰਹੇ ਹਾਂ ਡਿੱਖਾਂ ਨੂੰ।
ਯੈਸ।
ਬਸ ਡਿੱਖਾ ਇੱਥੋਂ ਰਿੱਕੀ ਪੰਜ ਮਿੰਟ ਹੀ ਲੱਗਦੇ ਆ, ਪੰਜ ਮਿੰਟ ਦਾ ਰਾਹ ਹੀ ਆ ਬਸ।
ਪਤਾ ਨਹੀਂ।
ਕਹਿੰਦੇ ਪਤਾ ਮੈਨੂੰ, ਮੈਂ ਕਹਿ ਤਾਂ ਇਹ ਰਹੀ ਆ ਜਿਵੇਂ ਵੀ ਰਿੱਕੀ ਨੂੰ ਪਤਾ ਹੀ ਨਹੀਂ ਹੁੰਦਾ ਰਾਹ ਦਾ। ਲੋ ਬਈ ਗਾਈਜ਼, ਆਪਾਂ ਪਹੁੰਚ ਗਏ ਸੀਗੇ, ਠੀਕ ਹੈ, ਆਪਣੇ ਲਾਲੂ ਵੀਰੇ ਕੋਲੇ, ਠੀਕ ਹੈ, ਅਰਸ਼ ਵੀਰੇ ਕੋਲ, ਨਵੀਂ ਵਹੁਟੀ ਕੇ ਘਰ। ਠੀਕ ਹੈ, ਅੱਜ ਆਪਾਂ ਰੋਟੀ ਪਾਣੀ ਇੱਥੋਂ ਹੀ ਖਾਣਾ ਗਾ, ਠੀਕ ਆ। ਤਾਂ ਹੁਣ ਆਪਾਂ ਰੋਟੀ ਪਾਣੀ ਖਾ ਲਈਏ, ਗੱਲਾਂ ਬਾਤਾਂ ਕਰ ਲਈਏ, ਠੀਕ ਹੈ। ਰੋਟੀ ਪਾਣੀ ਖਾ ਕੇ ਵਧੀਆ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ, ਠੀਕ ਹੈ, ਨੈਕਸਟ ਵਲੌਗ ਦੇ ਵਿੱਚ। ਤੇ ਇਹ ਸੀਗਾ ਆਪਣਾ ਅੱਜ ਦਾ ਇੱਥੋਂ ਤੱਕ ਦਾ ਵਲੌਗ। ਵਲੌਗ ਨੂੰ ਬਾਈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੇ ਲੱਗਦੇ ਆ ਆਪਣੇ ਵਲੌਗ ਤੁਹਾਨੂੰ। ਤੇ ਨਵੇਂ ਨਵੇਂ ਵਲੌਗ ਹੋਰ ਦੇਖਣ ਦੇ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਠੀਕ ਹੈ। ਤੇ ਹੁਣ ਆਪਾਂ ਜਾਂਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ 'ਚ। Bye bye.